ਅਗਲੀ ਗੱਲ ਕਰੀਏ ਆਪਾਂ ਡੱਲੇਵਾਲ ਸਾਹਿਬ ਦੀ ਕਿਸਾਨੀ ਸੰਘਰਸ਼ ਦੀ। ਪੰਜਾਬ ਸਰਕਾਰ ਇਹ ਦਾਅਵਾ ਕਰ ਰਹੀ ਹੈ, ਸ਼ਰਮਾ ਜੀ ਕਹਿੰਦੇ ਕਿ ਡੱਲੇਵਾਲ ਮੈਡੀਕਲ ਸਹੂਲਤ ਲੈ ਲੈਣਗੇ, ਉਹ ਮੰਨ ਗਏ ਨਹੀਂ ਜਾਂ ਉਹਨਾਂ ਦੇ ਨਾਲ ਕੋਈ ਇਹਨਾਂ ਦਾ ਡਾਇਲੌਗ ਖੁੱਲਿਆ ਹੋਣਾ, ਬਸ ਕਹਿੰਦੇ ਕੇਂਦਰ ਗੱਲਬਾਤ ਕਰ ਲਵੇ।
ਪ੍ਰਵੀਨ ਜੀ, ਸੁਪਰੀਮ ਕੋਰਟ ਦੇ ਵਿੱਚ ਆਪਾਂ ਕੱਲ ਗੱਲ ਕਰਕੇ ਹਟੇ ਹਾਂ ਕਿ ਕੱਲ ਵੀ ਸੁਣਵਾਈ ਸੀਗੀ, ਜਿਹਦੇ ਵਿੱਚ ਬਕਾਇਦਾ ਤੌਰ ਤੇ ਉਹਨਾਂ ਨੇ ਪੁੱਛਣਾ ਸੀਗਾ ਪੰਜਾਬ ਦੇ ਚੀਫ ਸੈਕਟਰੀ ਔਰ ਡੀਜੀਪੀ ਸਾਹਿਬ ਨੂੰ ਕਿ ਵੀ ਦੱਸੋ ਕਿੱਥੇ ਗਏ ਸਾਡੇ ਹੁਕਮ, ਕਿੱਥੇ ਗਏ ਉਹਦੀ ਤਾਮੀਲ।
ਹੂੰ ਹੂੰ ਹੂੰ
ਤੁਸੀਂ 31 ਤਰੀਕ ਤੱਕ ਤਾਂ ਡੱਲੇਵਾਲ ਨੂੰ ਆਰਜੀ ਹਸਪਤਾਲ ਪਹੁੰਚਾਉਣਾ ਸੀ, ਉਹਨਾਂ ਨੂੰ ਮੈਡੀਕਲ ਸਹੂਲਤ ਦੇਣੀ ਸੀ।
ਹੂੰ
ਉਹ ਕਹਿੰਦੇ ਜੀ 30 ਤਰੀਕ ਨੂੰ ਪੰਜਾਬ ਬੰਦ ਸੀ, ਇਸ ਲਈ ਅਸੀਂ ਕਾਮਯਾਬ ਨਹੀਂ ਹੋ ਸਕੇ, ਤੇ ਹੁਣ ਸਾਨੂੰ 2-3 ਦਿਨ ਦਾ ਹੋਰ ਸਮਾਂ ਦੇ ਦਿਓ। ਤਾਂ ਹੁਣ 2 ਤਰੀਕ ਨੂੰ ਦੁਬਾਰਾ ਸੁਣਵਾਈ ਹੈ ਜੀ, ਇੱਕ ਤਰ੍ਹਾਂ ਨਾਲ 31 ਤਰੀਕ ਵੀ ਲੰਘ ਗਈ ਤੇ 1 ਤੇ 2, 2 ਦਿਨ ਇਹਨਾਂ ਨੂੰ ਇਹ ਮਿਲੇ ਹੋਏ ਨੇ।
ਹੂੰ
ਸੋ ਹੁਣ ਇਹਨਾਂ 2 ਦਿਨਾਂ ਦੇ ਵਿੱਚ ਪੰਜਾਬ ਸਰਕਾਰ ਕੀ ਕਰਦੀ ਹੈ ਕੀ ਨਹੀਂ, ਪਰ ਜਿਹੜਾ ਐਫੀਡੈਵਿਟ ਸੁਪਰੀਮ ਕੋਰਟ 'ਚ ਦਿੱਤਾ, ਜਿਹੜਾ ਐਡਵੋਕੇਟ ਜਨਰਲ ਸਾਹਿਬ ਨੇ ਉੱਥੇ ਆਪਣੀ ਤਕਰੀਰ ਦੇ ਵਿੱਚ ਗੱਲ ਰੱਖੀ, ਉਹਦੇ ਵਿੱਚ ਉਹਨਾਂ ਨੇ ਕਿਹਾ ਕਿ ਡੱਲੇਵਾਲ ਸਾਹਿਬ ਮੈਡੀਕਲ ਸਹੂਲਤ ਲੈਣ ਲਈ ਤਿਆਰ ਨੇ, ਉਹ ਗੱਲਬਾਤ ਲਈ ਵੀ ਤਿਆਰ ਨੇ, ਬਸ਼ਰਤੇ ਕੇਂਦਰ ਗੱਲਬਾਤ ਕਰ ਲਵੇ।
ਹੂੰ ਹੂੰ
ਉਹਨਾਂ ਦਾ ਸਪਸ਼ਟ ਲਫ਼ਜ਼ਾਂ 'ਚ ਇਹ ਸੰਕੇਤ ਸੀਗਾ ਕਿ ਡੱਲੇਵਾਲ ਹੋਰੀ ਮੈਡੀਕਲ ਸਹੂਲਤ ਤਦੇ ਲੈਣੀ ਸ਼ੁਰੂ ਕਰ ਦੇਣਗੇ ਜਿੱਦਾਂ ਹੀ ਕੇਂਦਰ ਗੱਲਬਾਤ ਸ਼ੁਰੂ ਕਰ ਲਵੇ।
ਹੂੰ
ਇਹਦਾ ਮਤਲਬ ਮੰਗਾਂ ਕਿਤੇ ਲਾਂਭੇ ਹੋ ਗਈਆਂ।
ਹੂੰ
ਜਿਹੜੀਆਂ ਮੰਗਾਂ ਲਈ ਮਰਨ ਵਰਤ ਹੈ, ਉਹ ਮੰਗਾਂ ਇਹ ਨੇ ਕਿ ਇਹ ਮੰਗਾਂ ਕੇਂਦਰ ਪ੍ਰਵਾਨ ਕਰੇ, ਜਿਨ੍ਹਾਂ 'ਚ MSP, ਕਰਜ਼ਾ ਮਾਫੀ ਹੈ ਨਾ, ਲਖੀਮਪੁਰ ਖੀਰੀ ਵਾਲਾ, 700 ਤੋਂ ਵੱਧ ਕਿਸਾਨ ਜਿਹੜੇ ਸ਼ਹੀਦ ਹੋਏ ਉਹਨਾਂ ਦੇ ਪਰਿਵਾਰਾਂ ਨੂੰ ਨੌਕਰੀਆਂ, ਮੁਆਵਜ਼ਿਆਂ ਵਾਲਾ।
ਜੀ ਜੀ
ਸੋ ਇਹ ਸਾਰੀਆਂ ਮੰਗਾਂ, ਮੁੱਖ ਤੌਰ ਤੇ MSP ਵਾਲੀ ਮੰਗ ਵੱਡੇ ਪੱਧਰ ਤੇ ਉੱਭਰੀ ਹੋਈ ਹੈ।
ਹੂੰ
ਸੋ ਕੀ ਇਹ ਸੰਦੇਸ਼ ਦੇਣ ਦੀ ਪੰਜਾਬ ਸਰਕਾਰ ਨੇ ਕੋਸ਼ਿਸ਼ ਕੀਤੀ ਕਿ ਡੱਲੇਵਾਲ ਸਾਹਿਬ ਤਾਂ ਬਸ ਹੁਣ ਤਿਆਰ ਨੇ ਜੀ, ਤੁਸੀਂ ਬਸ ਮਾੜੀ ਜੀ ਬੈਠ ਕੇ ਉਹਨਾਂ ਨਾਲ ਗੱਲਬਾਤ ਕਰ ਲਓ, ਕੇਂਦਰ ਦਾ ਕੋਈ ਨੁਮਾਇੰਦਾ ਆ ਜਾਵੇ, ਕੋਈ ਬੰਦਾ ਆ ਜਾਵੇ, ਗੱਲ ਸ਼ੁਰੂ ਹੋ ਗਈ ਤੇ ਜਦੇ ਅਸੀਂ ਡ੍ਰਿਪ ਲਾ ਦਾਂਗੇ ਜੀ, ਕੁਛ ਲਾ ਦਾਂਗੇ।
ਹੂੰ
ਕਿਉਂਕਿ ਅਫਸਰਾਂ ਦੀ ਉਹ ਗੱਲਬਾਤ ਸੁਣਨ ਵਾਲੀ ਹੈ ਜਿਹੜੀ ਉਹਨਾਂ ਕੋਲ ਬੈਠ ਕੇ ਉਹ ਕਰ ਰਹੇ ਸੀ ਡੱਲੇਵਾਲ ਸਾਹਿਬ।
ਹੂੰ
ਡੱਲੇਵਾਲ ਸਾਹਿਬ, ਤੁਹਾਡਾ ਮਰਨ ਵਰਤ ਲੰਬਾ ਚੱਲੇ, ਸਾਨੂੰ ਕੋਈ ਮਸਲਾ ਨਹੀਂ, ਅਸੀਂ ਤੁਹਾਨੂੰ ਤੰਗ ਨਹੀਂ ਕਰਾਂਗੇ, ਤੁਸੀਂ ਮੂੰਹ ਰਾਹੀਂ ਕੁਛ ਨਾ ਲਿਓ, ਤੁਸੀਂ ਮੈਡੀਕਲ ਸਹੂਲਤ ਲੈਣੀ ਮੰਨ ਲਓ, ਹੈ ਨਾ, ਉਹਦੇ ਨਾਲ ਤੁਹਾਡਾ ਸੰਘਰਸ਼ ਹੋਰ ਲੰਬਾ ਤੇ ਵੱਡਾ ਹੋ ਜਾਊਗਾ।
ਠੀਕ ਹੈ। ਹੂੰ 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 ਹੂੰ
ਇਹਦੇ ਨਾਲ ਇੱਕ ਤਾਂ ਜਿਹੜਾ ਉਹਨਾਂ ਦੇ ਪ੍ਰਤੀ ਭਾਵਨਾ ਬਣ ਰਹੀ ਹੈ ਲੋਕਾਂ ਦੇ ਵਿੱਚ, ਦੇਖੋ ਜਾਨ ਬਚਾਉਣੀ ਬਹੁਤ ਜ਼ਰੂਰੀ ਹੈ, ਤੇ ਜਾਨ ਬਚਾਉਣ ਦੇ ਲਈ ਇੱਕੋ ਇੱਕ ਸਿੱਧਾ ਤਰੀਕਾ ਹੈਗਾ ਕਿ ਕੇਂਦਰ ਕਹੇ ਵੀ ਆ ਤੁਹਾਡੀਆਂ ਮੰਗਾਂ ਜਾਇਜ਼ ਨੇ, ਅਸੀਂ ਇਹ ਸਹਿਮਤੀ ਭਰਦੇ ਹਾਂ।
ਹੂੰ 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 ਹੂੰ
ਤੁਸੀਂ ਪਹਿਲਾਂ ਵੀ 4-5 ਚੀਜ਼ਾਂ ਤੇ MSP ਦਾ ਸਾਈਡ ਲਾਈਨ ਜੀ ਕਰਕੇ ਗੱਲ ਕਰ ਹੀ ਰਹੇ ਸੀ ਨਾ, ਜਦੋਂ ਪੰਜਾਬ ਇੱਥੇ ਆ ਕੇ ਗੱਲ ਕਰ ਰਹੇ ਸੀ ਕੇਂਦਰੀ ਮੰਤਰੀ, ਤੇ ਹੁਣ ਖੁੱਲ੍ਹ ਕੇ ਆ ਜਾਓ ਕਿ ਹਾਂ ਅਸੀਂ ਸਾਰੀਆਂ ਫਸਲਾਂ ਤੇ MSP ਦੇਣ ਲਈ ਤਿਆਰ ਹਾਂ, ਅਸੀਂ ਤੁਹਾਡੀਆਂ ਮੰਗਾਂ ਜਿਹੜੀਆਂ ਦਿੱਲੀ ਰਹਿ ਗਈਆਂ ਸੀ ਅਸੀਂ ਪੂਰੀਆਂ ਕਰਨ ਲਈ ਤਿਆਰ ਹਾਂ।
ਹੂੰ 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 ਹੂੰ
ਜੇ ਸੱਚਮੁੱਚ ਤੁਹਾਨੂੰ ਬੰਦੇ ਦੀ ਜਾਨ ਦਾ ਫਿਕਰ ਹੈ, ਕੀ ਇਹ ਪੰਜਾਬ ਸਰਕਾਰ ਨਾਲ ਮਿਲ ਕੇ ਕੇਂਦਰ ਕੋਈ ਧੋਖਾ ਕਰਨਾ ਚਾਹੁੰਦਾ?
ਹੂੰ
ਕਿ ਡੱਲੇਵਾਲ ਹੋਰਾਂ ਨੂੰ ਭਰਮਾਇਆ ਜਾ ਰਿਹਾ?
ਹੂੰ ਹੂੰ ਹੂੰ
ਕਿ ਉਹ ਇਸ ਸਥਿਤੀ 'ਚ ਨੇ ਕਿ ਹੁਣ ਉਹ ਕਹਿੰਦੇ ਨੇ ਕਿ ਜਿਵੇਂ ਮਰਜ਼ੀ ਕਰੋ ਮੈਂ ਇਹਦੇ ਵਿੱਚੋਂ ਬਾਹਰ ਨਿਕਲਣਾ?
ਜੀ ਹੂੰ
ਇਹ ਸਾਰੇ ਸਵਾਲ ਹੁਣ ਵੱਡੇ ਹੋ ਗਏ ਨੇ ਕਿ ਕੀ ਪੰਜਾਬ ਸਰਕਾਰ ਕੋਈ ਚਤਰਾਈ ਕਰ ਰਹੀ ਹੈ, ਕੀ ਸੱਚਮੁੱਚ ਕੇਂਦਰ ਸਰਕਾਰ ਅਜੇ ਵੀ ਗੰਭੀਰ ਹੈ ਕਿ ਨਹੀਂ ਹੈ, ਕਿ ਡੱਲੇਵਾਲ ਹੋਰਾਂ ਨੂੰ ਕਿਸੇ ਭਰਮਾ ਕੇ ਉਹਨਾਂ ਨੂੰ ਇਸ ਗੱਲ 'ਚ ਲਿਆਂਦਾ ਜਾ ਰਿਹਾ, ਜਾਂ ਸੱਚਮੁੱਚ ਕਿਸਾਨ ਜਥੇਬੰਦੀਆਂ ਇਸ ਗੱਲ ਤੇ ਹੁਣ ਪਹਿਲ ਕਦਮੀ ਕਰਨ ਲੱਗੀਆਂ ਨੇ ਕਿ ਪਹਿਲਾਂ ਆਪਾਂ ਜਾਨ ਬਚਾਈਏ, ਅੰਦੋਲਨ ਬਾਅਦ ਚੋਂ, ਜਿਹਦੀ ਲੰਬੇ ਸਮੇਂ ਤੋਂ ਗੱਲ ਹੁੰਦੀ ਆ ਰਹੀ ਹੈ।
ਹੂੰ ਹੂੰ ਹੂੰ
ਤੋ ਸੁਪਰੀਮ ਕੋਰਟ ਦੇ ਵਿੱਚ ਪੰਜਾਬ ਸਰਕਾਰ ਦਾ ਸਪਸ਼ਟ ਲਫ਼ਜ਼ਾਂ 'ਚ ਇਹ ਕਹਿਣਾ ਕਿ ਕੇਂਦਰ ਜੇਕਰ ਗੱਲਬਾਤ ਦੀ ਹਾਮੀ ਭਰ ਦਿੰਦਾ ਹੈ, ਕੇਂਦਰ ਜੇਕਰ ਗੱਲਬਾਤ ਸ਼ੁਰੂ ਕਰ ਲੈਂਦਾ ਤਾਂ ਡੱਲੇਵਾਲ ਸਾਹਿਬ ਮੈਡੀਕਲ ਸਹੂਲਤ ਲੈ ਲੈਣਗੇ।
ਹੂੰ
ਸੋ ਉਹ ਗੱਲਬਾਤ ਲਈ ਤਿਆਰ ਨੇ, ਗੱਲਬਾਤ ਲਈ ਤਾਂ ਪਹਿਲੇ ਦਿਨ ਤੋਂ ਹੀ ਤਿਆਰ ਨੇ। ਗੱਲਬਾਤ ਤਾਂ ਤੁਸੀਂ ਬੰਦ ਕੀਤੀ ਹੈ, ਗੱਲਬਾਤ ਤਾਂ ਕੇਂਦਰ ਨੇ ਬੰਦ ਕੀਤੀ ਹੈ।
ਹੂੰ ਹੂੰ
ਕੇਂਦਰ ਦਾ ਨੁਮਾਇੰਦਾ ਮੁੜ ਕੇ ਆਇਆ ਹੀ ਨਹੀਂ, ਵਿਚੋਲਾ ਸਾਡਾ ਮੁੜ ਕੇ ਲੱਭਿਆ ਹੀ ਨਹੀਂ।
ਹੂੰ ਹੂੰ ਜੀ ਜੀ।
ਸੋ ਸਥਿਤੀ ਇਹ ਹੈ। ਸੋ ਹੁਣ ਇਸ ਪ੍ਰਕਿਰਿਆ ਤੋਂ ਜਦੋਂ ਅੱਜ 37ਵੇਂ ਦਿਨ ਚ ਮਰਨ ਵਰਤ ਦਾਖਲ ਹੋ ਗਿਆ ਔਰ ਲਗਾਤਾਰ 2 ਦਿਨਾਂ ਤੋਂ ਬਲੱਡ ਪ੍ਰੈਸ਼ਰ ਇੱਕਦਮ ਘੱਟ ਵੱਧ ਰਿਹਾ, ਉਸ ਸਥਿਤੀ ਦੇ ਵਿੱਚ ਫਿਕਰਮੰਦੀ ਕਾਫੀ ਵਧੀ ਹੈ। ਤੇ ਇਹ 2 ਜਨਵਰੀ ਤੱਕ ਹੁਣ ਸਰਕਾਰ ਤੇ ਪ੍ਰਸ਼ਾਸਨ ਤੇ ਉਹ ਅਧਿਕਾਰੀ ADGP ਸਾਬਕਾ ਜਸਕਰਨ ਸਿੰਘ ਹੋਰੀ ਜਿਹੜੀ ਇਹ ਸਾਰੀ ਟੀਮ ਦੀ ਅਗਵਾਈ ਕਰ ਰਹੇ ਨੇ, ਉਹ ਕਿਹੜੇ ਨੁਕਤੇ ਨਾਲ ਮਤਲਬ ਕਿ ਡੱਲੇਵਾਲ ਹੋਰਾਂ ਨੂੰ ਹਸਪਤਾਲ ਤੱਕ ਲੈ ਕੇ ਜਾਣਗੇ, ਇਹ ਦੇਖਣ ਵਾਲੀ ਗੱਲ ਹੈ।
ਹੂੰ ਹੂੰ ਜੀ ਬਿਲਕੁਲ। ਨਾਲੇ ਜਿਹੜਾ ਇਹ ਸੰਵਾਦ ਰੋਕਿਆ ਗਿਆ ਸੀ, ਇਹ ਤਾਂ ਸਰਕਾਰਾਂ ਦੀ ਤਰਫੋਂ ਹੀ ਰੁਕਿਆ ਨਾ। ਜਿਹੜੇ ਸਾਲਸੀ ਸੀਗੇ ਅੱਜ ਕੱਲ੍ਹ ਕਿਤੇ ਨਜ਼ਰ ਨਹੀਂ ਆ ਰਹੇ। ਅੱਜ ਕੱਲ੍ਹ ਤਾਂ ਹਾਲ ਚਾਲ ਪੁੱਛਣ ਵੀ ਉਹ ਪਹਿਲਾਂ ਗੁਣਾ ਗਣਿਤ ਕਰ ਰਹੇ ਨੇ ਕਿ ਕਿਵੇਂ ਪਹੁੰਚਿਆ ਜਾਵੇ, ਕਿੰਨਾ ਡੈਮੇਜ ਹੋਊਗਾ, ਕੰਟਰੋਲ ਕਿਵੇਂ ਹੋਊਗਾ, ਫੋਰਸ ਕਿੰਨੀ ਲਾਉਣੀ ਪਊਗੀ, ਟਾਈਮ ਕਿੰਨਾ ਲੱਗੂਗਾ, ਕਿਤੇ ਮੁਰਦਾਬਾਦ ਤਾਂ ਨਹੀਂ ਹੋ ਜਾਊਗੀ। ਉਹਦਾ ਇਸ ਗੁਣਾ ਗਣਿਤ 'ਚ ਫਸੇ ਹੋਏ ਨੇ। ਜੀ।
ਨਹੀਂ ਪ੍ਰਵੀਨ ਜੀ, ਜਿਸ ਤਰ੍ਹਾਂ ਉੱਥੇ ਇਹ ਕਿਸਾਨਾਂ ਦੀ ਨਜ਼ਰ ਹੈ ਸਰਕਾਰ ਤੇ ਕਿ ਸਰਕਾਰ ਕੋਈ ਵਧੀਕੀ ਨਾ ਕਰੇ, ਕੋਈ ਜ਼ੋਰ ਜ਼ਬਰਦਸਤੀ ਨਾ ਕਰੇ, 2000 ਤੋਂ ਵੱਧ ਕਿਸਾਨ ਉੱਥੇ ਪਹਿਰੇਦਾਰੀ ਤੇ ਹੈ ਲਗਭਗ ਪੂਰਾ ਦਿਨ ਰਾਤ, ਹੈ ਨਾ, ਤੇ ਉਹਦੇ ਵਿੱਚ ਜੇਕਰ ਪੁਲਿਸ ਜ਼ੋਰ ਜ਼ਬਰਦਸਤੀ ਕਰਦੀ ਆ ਤਾਂ ਉਹਦੇ ਨਾਲ ਨੁਕਸਾਨ ਕਿਹਦਾ ਹੋਊਗਾ?
ਹੂੰ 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 ਪਬਲਿਕ ਦੇ ਹੀ ਹੋਊ।
ਦੋਵੇਂ ਤਰ੍ਹਾਂ, ਚਾਹੇ ਉਹ ਪੰਜਾਬ ਪੁਲਿਸ ਦੇ ਜਵਾਨ ਨੂੰ ਕੋਈ ਨੁਕਸਾਨ ਪਹੁੰਚੇ ਤੇ ਚਾਹੇ ਇਹ ਕਿਸਾਨਾਂ ਨੂੰ ਕੋਈ ਨੁਕਸਾਨ ਪਹੁੰਚੇ, ਤੇ ਉਹਦਾ ਅਸਰ ਪੂਰੇ ਪੰਜਾਬ ਤੱਕ ਜਾਣ ਦਾ ਖਤਰਾ ਖੜਾ।
ਹੂੰ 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 ਹੂੰ
ਪੰਜਾਬ ਦੁਬਾਰਾ ਬਹਿਬਲ ਕਲਾਮ ਬਰਗਾੜੀ ਨਹੀਂ ਚਾਹੁੰਦਾ।
ਨਹੀਂ ਚਾਹੁੰਦਾ, ਬਿਲਕੁਲ ਸਹੀ, ਬਿਲਕੁਲ ਸਹੀ, ਬਿਲਕੁਲ ਸਹੀ।
ਤੋ ਇਸ ਗੱਲ ਦਾ ਇਲਮ ਪੰਜਾਬ ਸਰਕਾਰ ਨੂੰ ਹੋਣਾ ਚਾਹੀਦਾ, ਇਕੱਲੇ ਅਫਸਰਾਂ ਦੇ ਧੱਕੇ ਚੜ੍ਹ ਕੇ ਨਾ ਕੋਈ ਪੰਗਾ ਲੈ ਲੈਣ।
ਹੂੰ ਹੂੰ ਸਹੀ ਸਹੀ, ਬਿਲਕੁਲ ਸਹੀ, ਬਿਲਕੁਲ।